ਮੇਰਾ ਗੁਰਜੀਤ ਸਿੰਘ ਘਾਣਾ, ਸਰਪੰਚ ਪਿੰਡ ਪਿੱਦੀ ਤੋਂ।
ਸਰ, ਕੀ ਗੱਲਬਾਤ ਹੋਈ ਹੈ ਕਿ ਜਿਹੜਾ ਤੇ ਬੋਡੀ ਮਿਲੀ ਹੈ?
ਇਹਦਾ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਵਾ, ਤੇ ਇੱਥੇ ਸਾਡੇ ਪਿੰਡ ਦੀਆਂ ਬਾਈਕਾਂ ਵਾ, ਆਪਣੇ ਸੁਪਰੀਮ ਦੀਆਂ ਵਾ, ਅੱਠ ਕਿਲੋਮੀਟਰ ਆ। ਉਹ ਕਿਤੇ ਇੱਧਰ ਆਏ ਆ ਸੱਤ ਕੁ ਵਜੇ ਨਾਲ ਸਵੇਰੇ। ਉਹਨਾਂ ਵੇਖਿਆ ਕਿ ਡੈੱਡ ਬੋਡੀ ਪਈ ਆ, ਕਤਲ ਹੋਇਆ ਵਾ, ਤੇ ਉਹਨਾਂ ਨੇ ਮੈਨੂੰ ਕਿ ਸਰਪੰਚ ਨੂੰ ਮੈਨੂੰ ਫੋਨ ਲਾਇਆ। ਮੈਨੂੰ ਕਹਿੰਦੇ ਕਿ ਇੱਥੇ ਆਓ ਇੱਦਾਂ। ਅਸੀਂ ਮੁੜ ਕੇ police ਨੂੰ ਇਤਲਾਹ ਦਿੱਤੀ ਆ ਤੇ ਹੁਣ police ਆਈ ਆ ਸਾਰੀ। ਅਜੇ ਇਹਦਾ ਪਤਾ ਨਹੀਂ ਲੱਗਾ ਕਿ ਕੌਣ ਹੈ, ਕੌਣ ਨਹੀਂ।
ਸਰ, ਇਹ ਮਰਡਰ ਲੱਗਦਾ ਜਾਂ ਕਤ- ਅਹ ਆਪਣਾ ਐਕਸੀਡੈਂਟ ਲੱਗਦਾ?
ਮ- ਉਹਨੇ ਮਰਡਰ ਹੋਇਆ, ਬਹੁਤ ਤਗੜਾ ਕਤਲ ਕੀਤਾ ਵਾ। ਧੌਣ ਵੱਢੀ ਹੋਈ ਆ ਸਾਰੀ ਤਕਰੀਬਨ।
ਪਰ ਜਿਹੜੀ ਇੱਕ ਅੱਜ ਬੋਡੀ ਮਿਲੀ ਆ, ਕਿੰਨੀ ਮੌਤ ਤੇ ਕਿਹੜੀ ਹਾਲਤ ਵਿੱਚ ਮਿਲੀ ਆ ਤੇ ਕੀ ਮਰਡਰ ਹੋਇਆ?
ਇਹ ਸਦਰ ਥਾਣੇ ਦੇ ਵਿੱਚ ਪਿੰਡੀ ਪਿੰਡ ਪੈਂਦਾ ਹੈਗਾ ਤੇ ਇੱਥੇ ਪਬਲਿਕ ਦੇ ਬੰਦੇ ਨੇ ਦੇਖਿਆ ਜੀ, ਇੱਥੇ ਡੈੱਡ ਬੋਡੀ ਪਈ ਹੈ। ਹਾਈਵੇ ਤੋਂ ਮਤਲਬ ਕਿ ਪੰਜਾਹ ਕੁ ਮੀਟਰ ਜਿਹੜਾ ਹੈਗਾ ਸਾਈਡ ਤੇ ਪਈ ਹੈ। ਇਹਦਾ ਗਲਾ ਜਿਹੜਾ ਰੌਂਦਿਆ ਹੋਇਆ ਹੈਗਾ ਹੈ। ਸਰਦਾਰ ਨੌਜਵਾਨ ਹੈਗਾ ਤੇ ਹਲੇ ਇਹਦੀ ਬ- ਜਿਹੜੀ ਪਹਿਨੇ ਹੋਏ ਕੱਪੜੇ ਹੈਗੇ, ਕੁਛ ਹੈਗੇ, ਉਹ 'ਚੋਂ ਕੋਈ ਚੀਜ਼ ਮਿਲੀ ਨਹੀਂ ਵੀ ਜਿੱਥੇ ਪਤਾ ਲੱਗੇ ਵੀ ਕਿੱਥੇ ਦਾ ਰਹਿਣ ਵਾਲਾ, ਕੀ ਨਾਮ ਇਹਦਾ ਤੇ
ਸਰ, ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਵੀ ਐਕਸੀਡੈਂਟ ਲੱਗਦਾ ਜਾਂ ਕੋਈ ਮਰਡਰ?
ਨਹੀਂ, ਐਕਸੀਡੈਂਟ ਨਹੀਂ ਲੱਗਦਾ ਜੀ ਸਾਰਾ ਨੂੰ ਅਸੀਂ ਇਹ- ਇਹਦਾ ਚਲੋ ਡਾਕਟਰ ਦੱਸ ਸਕਦਾ, ਪਰ ਜਿੰਨੇ ਕੁ ਸਾਡਾ ਤਜਰਬਾ ਉਹਨਾਂ ਕਿਹਾ ਵੀ ਮਰਡਰ ਲੱਗਦਾ ਹੈ। ਤੇ ਨਾਲ ਜਿਹੜਾ ਵੈਪਨ ਵੀ ਹੈਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਇੱਥੇ ਜੀ, ਚਾਕੂ ਸੀਗਾ।
ਇਲੈਕਟ੍ਰਿਕ ਵੈਪਨ ਸੀ?
ਨਹੀਂ ਨਹੀਂ, ਇਹਦੇ ਕੋਲ ਨਹੀਂ ਸੀਗਾ। ਨਾਲ ਦੇ ਜਿਹੜਾ ਇੱਥੇ ਖੇਤ ਹੈ, ਖੇਤਾਂ ਦੇ ਵਿੱਚ ਵੈਪਨ ਸਾਨੂੰ ਲੱਭਿਆ ਜੀ, ਚਾਕੂ ਮਿਲਿਆ ਜੀ। ਤੇ ਹੁਣ ਦੇਖਦੇ ਹਾਂ ਵੀ ਚਲੋ ਪਹਿਲੇ ਵੈਰੀਫਾਈ ਹੋ ਜਾਏ ਵੀ ਹਾਂ ਵੀ ਬੰਦਾ ਹੈ ਕੌਣ, ਕਿਹੜੇ ਪਿੰਡ ਦਾ ਹੈਗਾ, ਤਾਂ ਉਸ ਤੋਂ ਬਾਅਦ ਜਿਹੜੀ ਲੀਡ ਚੱਲੇਗੀ ਵੀ ਇੱਥੇ ਕੀ ਕਰਨਾ ਹੈ ਸੀ, ਕੀ ਹੈ। ਜਿਹੜੀ ਇਹਦੀ ਜੇਬ 'ਚ ਮਿਲੀ ਉਹ ਪਰਚੀਆਂ ਮਿਲੀ ਗਈਆਂ ਜਿਹੜੀਆਂ ਵੀ ਬਿਜਲੀ ਬੋਰਡ ਦਾ ਜਿਵੇਂ ਕੰਮ ਕਰਦੇ ਹੈਗੇ, ਪਲੱਗਾਂ ਦੀ ਹੈ ਉਹ ਪਰਚੀ, ਪਰ ਦੁਕਾਨ ਦਾ ਨਾਮ ਪਾਰਟਿਕੂਲਰ ਇੱਥੇ ਲਿਖਿਆ ਨਹੀਂ ਗਿਆ। ਫਿਰ ਵੀ ਸਾਰੇ ਹਾਲੇ ਕੁਝ ਨਹੀਂ ਪਤਾ ਲੱਗਿਆ ਹੈਗਾ।
ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਨਹੀਂ ਲੱਗਾ?
ਤੇ ਜਿਹੜਾ ਫੋਟੋਆਂ ਸੀ ਇਹ ਸਾਰੀ ਪੰਚਾਇਤਾਂ 'ਚ ਪਾਈ ਹੈਗੀ ਹੈ। ਹੁਣ ਡੋਰ ਟੂ ਡੋਰ ਜਾ ਕੇ ਜਿੱਥੇ ਇੱਥੇ ਬਿਜਲੀ ਦਾ ਕੰਮ ਹੋ ਰਿਹਾ ਹੈਗਾ ਜਾਂ ਬਿਜਲੀ ਦੀ ਦੁਕਾਨਾਂ ਹੈਗੀਆਂ ਵੀ ਇਹ ਪਰਚੀ ਕੌਣ ਕਰਦਾ, ਕਿਉਂ ਇੰਨਾ ਕੁ ਲੱਗਦਾ ਵੀ ਹਾਂ ਵੀ ਇਹ ਕੰਮ ਕਰਨ ਵਾਲਾ ਹੈਗਾ, ਇਲੈਕਟ੍ਰੀਸ਼ੀਅਨ ਹੈਗਾ। ਸੋ ਜਿਸ ਤਰ੍ਹਾਂ ਹੀ ਪਤਾ ਲੱਗੇਗਾ ਉਸ ਹਿਸਾਬ ਨਾਲ ਨੈਕਸਟ ਕਾਰਵਾਈ ਕਰਾਂਗੇ।
ਇਹ ਪੋਸਟਮਾਰਟਮ ਲਈ ਭੇਜ ਦਿੱਤਾ?
ਹੁਣ ਇਹਨੂੰ ਹਸਪੀਟਲ ਲੈ ਕੇ ਚੱਲੇ ਜੀ, ਅੱਜ ਪਰਚਾ ਦੇਵਾਂਗੇ ਜੀ, ਅਨਨੋਨ ਤੇ ਪਰਚਾ ਦੇਵਾਂਗੇ, ਤਿੰਨ ਸੌ ਦੋ ਦਾ ਦੇਵਾਂਗੇ। ਉਸ ਤੋਂ ਬਾਅਦ ਜੋ ਕਾਰਵਾਈ ਹੋਊਗੀ ਕਰ ਦੇਵਾਂਗੇ।
Delhi crime national news, नजर सब पर।